ਸ਼੍ਰੀ ਅਕਾਲ ਦੋਸਤੋ, Punjab Farming YouTube channel ਤੇ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਇਹਦੇ ਨਾਲ ਹੌਸਲਾ ਵੱਧਦਾ, ਵੀਡੀਓ ਦੇਖਿਆ ਕਰੋ। ਤੁਹਾਡੇ ਲਈ ਆਪਾਂ ਪਸ਼ੂ ਪਾਲਕਾਂ ਦੇ ਲਈ, ਕਿਸਾਨਾਂ ਦੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ। ਦੋਸਤੋ, ਅੱਜ ਅਸੀਂ ਇੱਕ ਬੜੇ ਵਧੀਆ ਸਾਡੇ ਦੋਸਤ ਆ ਕਿਸਾਨ ਵੀਰ, ਉਹਨਾਂ ਦੇ ਫਾਰਮ ਤੇ ਆਏ ਆ। ਬੇਸਿਕਲੀ ਬਾਈ ਹੋਰੀ ਮੱਝਾਂ ਤੇ ਕੰਮ ਕਰਦੇ ਆ, ਮੱਝਾਂ ਦੀ ਬਰੀਡ ਤੇ ਕੰਮ ਕਰਦੇ ਆ। ਤੁਸੀਂ ਦੇਖ ਰਹੇ ਹੋ ਰੰਗ ਭਾਗ ਲੱਗੇ ਹੋਏ ਆ, ਮਹਾਰਾਜ ਤਰੱਕੀ ਬਖਸ਼ਣ, ਇਹਨਾਂ ਨੇ ਕਾਫੀ ਮੱਝਾਂ ਰੱਖੀਆਂ ਹੋਈਆਂ ਔਰ ਚੰਗੇ ਬਰੀਡ ਦੀਆਂ ਮੱਝਾਂ ਰੱਖੀਆਂ ਹੋਈਆਂ। ਚੰਗੀ ਇਹ ਇਨਸੈਮੀਨੇਸ਼ਨ ਕਰਾਉਂਦੇ ਆ, ਚੰਗੇ ਸੀਮਨ ਲਵਾਉਂਦੇ ਆ ਔਰ ਚੰਗੇ ਪਸ਼ੂਆਂ ਦਾ ਰੱਖ ਰਖਾਵ ਕਰਦੇ ਆ। ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਇਹਨਾਂ ਦੇ ਫਾਰਮ ਦਾ ਗੇੜਾ ਲਵਾਉਣੇ ਆ, ਤੁਸੀਂ ਮੱਝਾਂ ਦੇਖ ਲਿਓ। ਇਹਨਾਂ ਦੀ ਡਿਟੇਲ ਆ ਜਿਹੜੀ ਅਗਲੀਆਂ ਵੀਡੀਓ ਦੇ ਵਿੱਚ ਆਊਗੀ। ਇੱਕ ਵਾਰ ਤੁਹਾਨੂੰ ਸਿਰਫ ਮੱਝਾਂ ਦਿਖਾਉਣੀਆਂ, ਇਹਨਾਂ ਨਾਲ ਇਹਨਾਂ ਦੇ ਜਿਹੜਾ ਇਹਨਾਂ ਦਾ ਤਜਰਬਾ ਡੇਅਰੀ ਫਾਰਮ ਦਾ ਉਹਦੀ ਗੱਲ ਕਰਨੀ ਹੈ, ਕਿਹੜੇ ਕਿਹੜੇ ਸੀਮਨ ਨੂੰ ਯੂਜ਼ ਕੀਤਾ, ਕੀ ਕੀ ਤਜਰਬਾ ਰਿਹਾ, ਕੀ ਦੁੱਧ ਲਿਆ। ਕੱਟੀਆਂ ਝੋਟੀਆਂ ਤੁਸੀਂ ਇਹਨਾਂ ਦੀਆਂ ਦੇਖ ਸਕਦੇ ਹੋ, ਪਿੱਠ ਪੁੜੇ ਦੀਆਂ ਬੜੀਆਂ ਸੋਹਣੀਆਂ, ਚੰਗੀ ਸਾਂਭ ਸੰਭਾਲ ਹੈ, ਸਿੰਗਾਂ ਦੀਆਂ ਸੋਹਣੀਆਂ, ਜੋ ਕਰੈਕਟਰ ਮੁਰ੍ਹਾ ਦੇ ਵਿੱਚ ਚਾਹੀਦੇ ਆ ਉਹ ਕਰੈਕਟਰ ਇਹਨਾਂ ਕੋਲ ਹੈਗੇ ਆ। ਔਰ ਇਹਨਾਂ ਦਾ ਫਾਰਮ ਦਿਖਾਉਣ ਤੋਂ ਬਾਅਦ ਆਪਾਂ ਬਾਈ ਜੀ ਹੁਣਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਇੱਕ ਜਰਸੀ ਵੱਛੀ ਵੀ ਇਹਨਾਂ ਨੇ ਬੜੀ ਸੋਹਣੀ ਰੱਖੀ ਆ, ਚੰਗੇ ਕਰੈਕਟਰ ਦੇ ਵਿੱਚ ਵੱਛੀ ਆ ਇਹ। ਮੱਝਾਂ ਦੇ ਮਿਲਕਿੰਗ ਦੇ ਵਿੱਚ ਵੀ ਚੰਗੀ ਇਹ ਚੁਆਈ ਇਹਨਾਂ ਨੇ ਇਦੋਂ ਪਹਿਲਾਂ ਕੀਤੀ ਹੋਈ ਆ ਔਰ ਚੰਗੀਆਂ ਮੱਝਾਂ ਜਿਹੜੀਆਂ ਇਹਨਾਂ ਦੀਆਂ ਦੁੱਧ ਦੇ ਰਹੀਆਂ। ਅੱਗੇ ਵੀਰ ਹੋਰਾਂ ਦਾ ਮਾਣ ਹੈ ਕਿ ਜਿਹੜੀਆਂ ਮੱਝਾਂ ਚੁਆਈ ਤੇ ਵੀ ਇਹਨਾਂ ਦਾ ਪਾਉਣ ਦਾ ਇਰਾਦਾ, ਮੱਝਾਂ ਚੁਆਈ ਕਰਾਉਣ ਦਾ ਵੀ ਇਰਾਦਾ, ਕਿਉਂਕਿ ਚੰਗੇ ਸੀਮਨ ਦੇ ਬੱਚੇ ਇਹਨਾਂ ਕੋਲੇ ਆ ਚੁੱਕੇ ਆ। ਬੇਅੰਤ ਵੀਰ ਖੜੇ ਹੋਏ ਆ ਸਾਡੇ ਨਾਲ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ। ਇਹ ਮੱਝ ਜਿਹੜੀ ਸੱਜਰ ਸੂਈ ਆ, ਇਹਦਾ ਤੁਹਾਨੂੰ ਅਸੀਂ ਜਿਹੜਾ ਹੁਣ ਰਿਜ਼ਲਟ ਆਇਆ ਉਹ ਬੱਚਾ ਦਿਖਾਉਣੇ ਆ। ਬੇਅੰਤ, ਦਿਖਾਇਓ ਕੋਹੀਨੂਰ ਦਾ ਬੱਚਾ। ਇਹ ਕੋਹੀਨੂਰ ਦਾ ਬੱਚਾ ਆਇਆ ਔਰ ਲక్ష్ਮੀ ਡੇਅਰੀ ਫਾਰਮ ਵੈਰੋਕੇ ਵਾਲਾ ਦਾ। ਦੇਖ ਸਕਦੇ ਹੋ ਕਿੰਨਾ ਸੋਹਣਾ ਇਹਦੇ ਕਰੈਕਟਰ ਹੈ ਔਰ ਕਿੰਨਾ ਸੋਹਣਾ ਇਹ ਬੱਚਾ ਹੈ। ਕਿੰਨੇ ਦਿਨਾਂ ਦਾ ਬੇਅੰਤ ਇਹ?
ਇਹ ਕੋਈ 12 ਕੁ ਦਿਨ ਦਾ ਹੋਊਗਾ।
10-12 ਦਿਨਾਂ ਦਾ ਬੱਚਾ ਹੈ। ਕਿੱਡਾ ਸੋਹਣਾ ਕੱਦ ਹਾਈਟ ਹੈ ਇਹਦੀ। ਦੂਜੇ ਪਾਸੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ। ਬੇਅੰਤ, ਥੋੜਾ ਇੱਧਰ ਆਇਓ ਬਈ ਇੱਕ ਵਾਰ, ਇੱਧਰ ਸਾਈਡ ਤੇ। ਵੀਡੀਓ ਦੇ ਵਿੱਚ ਤੁਸੀਂ ਪੂਰਾ ਦੇਖ ਸਕਦੇ ਹੋ। ਬਹੁਤ ਸੋਹਣਾ ਬੱਚਾ ਆਇਆ, ਚੰਗਾ ਰਿਜ਼ਲਟ ਕੋਹੀਨੂਰ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਆਇਆ ਇਹ। ਉਹਨਾਂ ਦੇ ਕਾਫੀ ਸੀਮਨ ਯੂਜ਼ ਕੀਤੇ ਆ। ਇਸ ਮੱਝ ਦਾ ਬੱਚਾ ਕਿਤੋਂ ਵੀ ਮਤਲਬ ਚਿੱਟਾ ਹੈ ਨਹੀਂ ਕੋਈ।
ਸੋਹਣਾ, ਹਾਂ।
ਹਾਂ।
ਲੈਂਥ ਬਹੁਤ ਆ।
ਲੈਂਥ ਬਹੁਤ ਸੋਹਣਾ, ਬਹੁਤ ਸੋਹਣਾ ਰਿਜ਼ਲਟ ਚੰਗਾ ਹੈ। ਹੁਣ ਆਪਾਂ ਬਾਈ ਹੋਣਾਂ ਨਾਲ ਤੁਹਾਡੀ ਗੱਲ ਕਰਾਵਾਂਗੇ ਔਰ ਇਹਨਾਂ ਤੋਂ ਪੁੱਛਾਂਗੇ ਵੀ ਕਿਵੇਂ ਇਹਨਾਂ ਨੇ ਬਰੀਡ ਤਿਆਰ ਕੀਤਾ, ਕਿੰਨਾ ਟਾਈਮ ਲੱਗਿਆ ਔਰ ਕਿਹੜੇ ਕਿਹੜੇ ਸੀਮਨ ਵਰਤਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬੇਅੰਤ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਅੱਛਾ ਵੀਰ ਜੀ, ਆਪਣਾ ਪਹਿਲਾ ਜਿਹੜਾ ਸਵਾਲ ਇਹ ਹੈ ਕਿ ਇੱਕ ਤਾਂ ਤੁਸੀਂ ਇਹ ਦੱਸੋ ਕਿ ਪਸ਼ੂ ਪਾਲਣ ਦੇ ਧੰਦੇ ਦਾ ਤੁਹਾਨੂੰ ਸ਼ੌਂਕ ਕਿਵੇਂ ਪਿਆ, ਔਰ ਦੂਸਰਾ ਸਮਾਜ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਵਿੱਚ ਇੱਕ ਬੜੀ ਇੱਕ ਨੈਗੇਟਿਵ ਜਿਹੀ ਗੱਲ ਹੈ ਕਿ ਪਸ਼ੂ ਪਾਲਣ ਦੇ ਧੰਦੇ ਨਾਲ ਲੋਕ ਟੁੱਟਦੇ ਜਾ ਰਹੇ ਆ।
ਜੀ।
ਜਿਵੇਂ ਤੁਸੀਂ ਮਹਾਰਾਜ ਦੀ ਕਿਰਪਾ ਨਾਲ ਆਪਣੇ ਤੁਸੀਂ ਵਧੀਆ ਪਸ਼ੂ ਰੱਖੇ ਹੋਏ ਆ, ਇੰਨੇ ਪਸ਼ੂ ਤੁਸੀਂ ਸਾਂਭਦੇ ਹੋ, ਨਾਲ ਖੇਤੀਬਾੜੀ ਵੀ ਕਰਦੇ ਹੋ, ਤਾਂ ਲੋਕ ਅੱਜ ਕੱਲ੍ਹ ਇਹ ਸੋਚਦੇ ਵੀ ਯਾਰ ਇੱਕ ਅੱਧੀ ਗਾਂ ਜਾਂ ਇੱਕ ਅੱਧੀ ਮੱਝ ਰੱਖ ਲਓ, ਜ਼ਿਆਦਾ ਪਸ਼ੂ ਰੱਖਣ 'ਚ ਨਹੀਂ ਫਾਇਦਾ। ਇੱਕ ਤਾਂ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਨੂੰ ਸ਼ੌਂਕ ਕਿਵੇਂ ਹੈ ਔਰ ਦੂਸਰਾ ਤੁਹਾਡਾ ਐਕਸਪੀਰੀਅੰਸ ਕੀ ਹੈ ਪਸ਼ੂ ਪਾਲਣ ਨੂੰ ਲੈ ਕੇ?
ਸ਼ੌਂਕ ਦੀ ਗੱਲ ਤੇ ਆ ਵੀਰ ਜੀ ਵੀ ਸ਼ੌਂਕ ਤਾਂ ਇਹ ਆ ਵੀ ਆਪਣਾ ਪਿਤਾ ਪੁਰਖੀ ਧੰਦਾ ਹੈ, ਆਪਣੇ ਬਜ਼ੁਰਗਾਂ ਦਾ ਪੀੜ੍ਹੀਆਂ ਤੋਂ ਲੈ ਕੇ ਆਪਣਾ ਮੂਲ ਧੰਦਾ ਹੀ ਇਹ ਆ ਜੀ। ਸ਼ੌਂਕ ਵਾਲੀ ਤੇ ਇਹਦੇ ਪਿੱਛੇ ਗੱਲ ਹੀ ਕੋਈ ਨਹੀਂ ਰਹਿੰਦੀ।
ਹਾਂਜੀ ਹਾਂਜੀ,
ਆਪਾਂ ਨੂੰ ਸਮਝ ਹੈ ਇਸ ਚੀਜ਼ ਦੀ, ਹੋ ਸਕਦਾ ਕਈਆਂ ਵੀਰਾਂ ਨੂੰ ਘੱਟ ਸਮਝ ਹੋਵੇ ਜਾਂ ਧਿਆਨ ਨਹੀਂ ਦਿੰਦੇ ਇਹਨਾਂ ਗੱਲਾਂ ਵਾਲੇ ਬੰਨੇ।
ਠੀਕ ਹੈ ਜੀ।
ਠੀਕ ਆ ਜੀ।
ਹੂੰ ਹੂੰ
ਦੂਜੀ ਗੱਲ ਰਹੀ ਸਾਂਭ ਸੰਭਾਲ ਦੀ।
ਠੀਕ ਹੈ ਬਾਈ ਜੀ।
ਸਾਂਭ ਸੰਭਾਲ ਮੈਨੂੰ ਤੇ ਮੁਨਾਫੇ ਵਾਲਾ ਧੰਦਾ ਬਹੁਤ ਲੱਗਦਾ ਏ।
ਠੀਕ ਹੈ ਜੀ।
ਇੱਕ ਤਾਂ ਆਪਾਂ ਨੂੰ ਘਰੋਂ ਦੁੱਧ ਘਿਓ, ਕੋਈ ਭੈਣ ਭਰਾ ਆ ਜੇ, ਦਿੱਕਤ ਕੋਈ ਨਹੀਂ ਆਉਂਦੀ, ਆਪਣੇ ਘਰੇ ਬੱਚੇ ਨੇ ਉਹ, ਬਾਕੀ ਇਹਨਾਂ 'ਚ ਆਣ ਕੇ ਜੀ ਲੱਗਦਾ। ਰਾਤ ਨੂੰ 11 ਵਜੇ ਉੱਠ ਪਈਏ, 12 ਵਜੇ ਉੱਠ ਪਈਏ, ਇਹਨਾਂ ਨੂੰ ਵੇਖੀਦਾ ਆਣ ਕੇ ਤੇ ਮਨ ਨੂੰ ਸਕੂਨ ਆਉਂਦਾ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤੇ ਬਾਕੀ ਗੱਲ ਇਹ ਆ, ਚੰਗੀ ਨਸਲ ਰੱਖੋ, ਫਿਰ ਤੁਹਾਨੂੰ ਇਹ ਧੰਦਾ ਬੋਝ ਨਹੀਂ ਲੱਗਣਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਤੁਹਾਡੇ ਕੋਲ ਬਾਹਰੋਂ ਆਣ ਕੇ ਵੇਖਣ ਆਉਣਗੇ ਲੋਕ ਤੇ ਤੁਹਾਨੂੰ ਇਹ ਚੀਜ਼ ਧੰਦਾ ਨਹੀਂ ਲੱਗਣਾ, ਤੁਹਾਨੂੰ ਆਪਣੇ ਆਪ ਸ਼ੌਂਕ ਬਣਦਾ ਜਾਣਾ। ਜੇਕਰ ਤੁਸੀਂ ਬਲੀਡ ਨਹੀਂ ਸਹੀ ਰੱਖੀ, ਤੁਹਾਡੇ ਕੋਲ ਬਲੀਡ ਮਾੜੀ ਆ, ਦੁੱਧ ਨਹੀਂ ਦੇ ਰਹੀਆਂ, ਤੇ ਫਿਰ ਤੁਹਾਨੂੰ ਇਹ ਚੀਜ਼ਾਂ ਬੋਝ ਲੱਗਣੀਆਂ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਹੈ ਜੇ ਕੰਮ ਕਰਨਾ ਤਾਂ ਬਰੀਡ ਤੇ ਕਰੋ।
ਬਿਲਕੁਲ ਬਲੀਡ ਤੇ ਕਰੋ ਜੀ। ਹਾਂਜੀ
ਜੇ ਮੰਨ ਲਓ ਆਪਾਂ ਚਲੋ ਕਹਿਣ ਦਾ ਮਤਲਬ ਜੇ ਆਪਾਂ 5 ਪਸ਼ੂ ਰੱਖਣੇ ਆ, 4 ਰੱਖਣੇ, 2 ਵੀ ਰੱਖਣੇ, ਚੰਗੇ ਰੱਖੋ। ਜੇ ਚੰਗੇ ਪਸ਼ੂ ਰੱਖਾਂਗੇ ਤਾਂ ਫਿਰ ਆਪਾਂ ਨੂੰ ਜਿਹੜਾ ਫਾਇਦਾ ਵੇਚਣ ਦੇ ਵਿੱਚ ਵੀ ਹੁੰਦਾ ਔਰ ਆਪਾਂ ਜਿਹੜਾ ਦੁੱਧ ਦੇ ਵਿੱਚ ਵੀ ਆਪਾਂ ਨੂੰ ਫਾਇਦਾ ਹੁੰਦਾ। ਠੀਕ ਹੈ ਬਾਈ ਜੀ।
ਹਾਂ ਹਾਂਜੀ, ਚੰਗਾ ਪਸ਼ੂ ਜੇ ਆਪਾਂ ਵੇਚਾਂਗੇ, ਇੱਕ ਪਸ਼ੂ ਵਿਕਦਾ 50,000 ਦਾ, ਇੱਕ ਵਿਕਦਾ ਜੀ 2.5 ਲੱਖ ਦਾ, 3 ਲੱਖ ਦਾ।
ਹਾਂ ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ ਜੀ, ਜਦੋਂ ਤੁਸੀਂ ਇੰਨੀ ਕੀਮਤ ਵਾਲਾ ਪਸ਼ੂ ਵੇਚੋਗੇ, ਤੁਹਾਨੂੰ ਸ਼ੌਂਕ ਪੈਣਾ ਹੀ ਪੈਣਾ ਆਟੋਮੈਟਿਕ, ਤੇ ਦੁੱਧ ਦਾ ਮੁਨਾਫਾ ਵੀ ਫਿਰ ਜ਼ਿਆਦਾ ਦਊਗਾ।
ਹੂੰ ਠੀਕ ਹੈ। ਠੀਕ ਹੈ।
50,000 ਵਾਲੀ ਜਾਂ 5 ਕਿਲੋ ਵਾਲੀ, 7 ਕਿਲੋ ਵਾਲੀ ਮੱਝ ਤੁਹਾਨੂੰ ਖਾ ਜਾਊਗੀ।
ਠੀਕ ਹੈ ਜੀ।
ਜੇ ਜ਼ਿਆਦਾ ਦੁੱਧ ਵਾਲੀ ਮੈਂਹ ਆ ਤੇ ਤੁਹਾਨੂੰ ਰਜਾ ਦੂਗੀ।
ਹੂੰ ਠੀਕ ਹੈ।
ਹਾਂ, ਉਹਨੂੰ ਫਿਰ ਬੰਦਾ ਖਾਣ ਲੱਗ ਜਾਂਦਾ, ਵਧੀਆ ਮੁਨਾਫਾ ਦਿੰਦਾ, ਫਿਰ ਤੁਹਾਡਾ ਚਿੱਤ ਵੀ ਲੱਗੂ ਇਸ ਕੰਮ ਦੇ ਵਿੱਚ ਤੇ ਤੁਹਾਡੀ ਫੀਲਡ ਦੇ ਵਿੱਚ ਸਰਕਲ ਬਹੁਤ ਬਣੂਗਾ ਇਸ ਚੀਜ਼ ਨਾਲ, ਜਾਣ ਪਛਾਣ ਬਹੁਤ ਜ਼ਿਆਦਾ ਵੱਧਦੀ ਹੈ।
ਜਾਣ ਪਛਾਣ ਵੱਧਦੀ ਹੈ ਬੰਦੇ ਦੀ। ਜਿੰਨੀ ਜਾਣ ਪਛਾਣ ਵੱਧਦੀ ਹੈ, ਜਿੰਨਾ ਲੋਕਾਂ ਨਾਲ ਵਿਚਰਾਂਗੇ ਉਨਾ ਹੀ ਜ਼ਿਆਦਾ ਸਾਨੂੰ ਜਿਹੜਾ ਸਾਡਾ ਤਜਰਬਾ ਵਧੂ, ਉਨਾ ਜ਼ਿਆਦਾ ਸਾਡਾ ਸ਼ੌਂਕ ਵਧੂਗਾ।
ਹਾਂ, ਸ਼ੌਂਕ ਵੱਧਦਾ। ਹਾਂ ਜੀ।
ਅੱਛਾ ਬੇਅੰਤ ਵੀਰ ਜੀ, ਅਗਲੀ ਗੱਲ ਇਹ ਹੈ ਕਿ ਅਸੀਂ ਤੁਹਾਡੇ ਫਾਰਮ ਦਾ ਵਿਜ਼ਿਟ ਕੀਤਾ, ਛੋਟਾ ਜੀ ਆਪਾਂ ਇੱਕ ਵੀਡੀਓ ਦਿਖਾਈ ਹੈ ਕਿਸਾਨ ਵੀਰਾਂ ਨੂੰ, ਇਹਦੇ ਨਾਲ ਸ਼ੌਂਕ ਵੱਧਦਾ, ਲੋਕ ਪਸ਼ੂ ਦੇਖਦੇ ਆ, ਮਨ ਖੁਸ਼ ਹੁੰਦਾ ਸਾਡੇ ਫਾਰਮਰ ਦਾ ਔਰ ਫਾਰਮਰ ਜੁੜਦਾ।
ਜੀ ਹਾਂਜੀ,
ਤੁਸੀਂ ਸਾਨੂੰ ਇਹ ਦੱਸੋ ਵੀ ਤੁਸੀਂ ਕਿਹੜੇ ਕਿਹੜਾ ਸੀਮਨ ਇਹ ਤੋਂ ਪਹਿਲਾਂ ਯੂਜ਼ ਕਰ ਸਕਦੇ ਹੋ ਔਰ ਕਿਹੜੇ ਕਿਹੜੇ ਸੀਮਨ ਦੇ ਬੱਚੇ ਆ ਚੁੱਕੇ ਆ ਜਾਂ ਕਿਹੜੇ ਕਿਹੜੇ ਸੀਮਨ ਦੀਆਂ ਜਾਨਵਰ ਤੁਹਾਡੇ ਕੋਲੇ ਮੱਝਾਂ ਦੁੱਧ ਤੇ ਆ ਗਈਆਂ ਜੀ ਤੇ ਕਿੰਨੇ ਦੁੱਧ ਤੇ ਆ ਗਈਆਂ? ਪਹਿਲਾਂ ਤਾਂ ਸੀਮਨ ਬਾਰੇ ਦੱਸੋ, ਸੀਮਨ ਕਿਹੜਾ ਕਿਹੜਾ ਯੂਜ਼ ਕਰ ਲਿਆ?
ਸੀਮਨ ਤਾਂ ਅੱਜ ਦੀ ਘੜੀ 'ਚ ਬਹੁਤ ਆ, ਤੇ ਇਹ ਤੁਹਾਨੂੰ ਸਮਝ ਆਉਣੀ ਚਾਹੀਦੀ ਤੁਸੀਂ ਲੈਨੇ ਕਿੱਥੋਂ ਆ, ਚੰਗੀ ਥਾਂ ਤੋਂ ਲੈਨੇ ਹੋ, ਵਧੀਆ ਥਾਂ ਤੋਂ ਲੈਨੇ ਹੋ, ਤੁਹਾਨੂੰ ਓਰੀਜਨਲ ਮਿਲਦਾ ਸੀਮਨ, ਠੱਗੀ ਤਾਂ ਨਹੀਂ ਹੋ ਰਹੀ ਤੁਹਾਡੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਇਹ ਚੀਜ਼ਾਂ ਧਿਆਨ, ਭਰੋਸੇਯੋਗ ਬੰਦੇ ਤੋਂ ਸੀਮਨ ਲਓ।
ਠੀਕ ਹੈ। ਠੀਕ ਹੈ ਬੇਅੰਤ ਵੀਰੇ।
ਤੇ ਮੇਰੇ ਕੋਲ ਤਾਂ ਹਜੇ ਜਿਹੜੀਆਂ ਆਪਦੀਆਂ ਘਰ ਦੀਆਂ ਸੂਈਆਂ ਮੱਝਾਂ ਜੋ ਝੋਟੀਆਂ ਤਿਆਰ ਕੀਤੀਆਂ ਮੈਂ ਤੇ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਕੋਹੀਨੂਰ ਦੀ ਝੋਟੀ ਤਿਆਰ ਹੋਈ ਆ, ਸਿਕੰਦਰ ਦੀ ਹੋਈ ਆ,
ਠੀਕ ਹੈ ਜੀ। ਇੱਕ ਕੋਹੀਨੂਰ ਦੀ ਹੋ ਗਈ, ਇੱਕ ਸਿਕੰਦਰ ਦੀ ਹੋ ਗਈ।
ਇੱਕ ਸਿਕੰਦਰ ਦੀ ਹੋ ਗਈ।
ਉਸ ਤੋਂ ਬਾਅਦ ਹੋਰ ਝੋਟੀਆਂ?
ਹੋਰ ਮੇਰੇ ਕੋਲ ਝੋਟੀ ਹੈਗੀ ਆ ਇੱਕ ਉਹਨਾਂ ਦੀ ਭੀਮ ਦੀ।
ਭੀਮ ਦੀ, ਵੀਰਾਂ ਵਾਲੀ ਦੀ, ਉਹਨਾਂ ਦਾ ਬੱਚਾ ਆ ਗਿਆ ਜੀ।
ਵੀਰਾਂ ਵਾਲੀ ਵਾਲੇ ਦੀ, ਹਾਂ। ਹਾਂ।
ਠੀਕ ਹੈ।
ਇੱਕ ਲਾਡੋ ਦਾ ਝੋਟਾ ਸੀ, ਉਹਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਤੂਫਾਨ ਕਿ ਕੀ ਇਦਾਂ ਦਾ ਨਾਂ ਸੀ ਕੁਝ ਉਹਦਾ, ਹਨਾ ਜੀ?
ਇੱਕ ਤੂਫਾਨ ਝੋਟਾ ਹੈਗਾ, ਸ਼ਾਇਦ ਉਹ ਲਾਡੋ ਦਾ ਜਾਂ ਕਿਹਦਾ ਇਹ ਨਹੀਂ ਪਤਾ, ਪਰ ਤੂਫਾਨ ਝੋਟਾ ਹੈਗਾ।
ਹਾਂ, ਇੱਕ ਹੁੰਦੀ ਝੋਟੀ ਆ।
ਠੀਕ ਹੈ।
ਮੋਦੀ ਦੀ ਝੋਟੀ ਆਪਣੇ ਕੋਲ ਹੈਗੀ ਹੈ।
ਮੋਦੀ ਲక్ష్ਮੀ ਡੇਅਰੀ ਫਾਰਮ ਦੀ। ਠੀਕ ਹੈ।
ਹਾਂ, ਤੇ ਅੱਗੇ ਆਪਾਂ ਬਹੁਤ ਚੰਗੇ ਸੀਮਨ ਲਵਾਏ ਆ, ਬਲੀ ਬੱਧਨੀ ਲਵਾਇਆ।
ਬਲੀ ਬਦਨੀ, ਠੀਕ ਹੈ।
ਹਾਂ ਜੀ, ਤੇ ਦੋ ਤਿੰਨ ਹੋਰ ਵੀ ਸੀਮਨ ਚੰਗੇ ਲਵਾਏ ਆ।
ਇਹਨਾਂ ਦੇ ਵਿੱਚੋਂ ਜਿਹੜੇ ਤੁਸੀਂ ਸੀਮਨਾਂ ਦੇ ਨਾਂ ਰਹੇ, ਇਹਨਾਂ ਚੋਂ ਕੋਈ ਕਿਸੇ ਜਾਨਵਰ ਕੋਈ ਦੁੱਧ ਤੇ ਆਇਆ?
ਬਿਲਕੁਲ ਆਇਆ ਜੀ।
ਕਿਹੜਾ ਆਇਆ ਜੀ ਦੁੱਧ ਤੇ?
ਮੇਰੇ ਕੋਲ ਕੋਹੀਨੂਰ ਦੀ ਝੋਟੀ ਆਈ ਆ, ਬਹੁਤ ਚੰਗੇ ਦੁੱਧ ਤੇ ਆਈ ਆ। ਆਪਾਂ ਅਗਲੀ ਵਾਰੀ ਲਾਈਵ ਚਵਾਈ ਕਰਾਵਾਂਗੇ ਉਹਦੀ।
ਚਲੋ, ਇਹ ਜਿਹੜੇ ਵੀਰ ਹੋਣਾ ਕੋਲੇ ਜਿਹੜੇ ਜਿਹੜੇ ਜਾਨਵਰਾਂ ਦੇ ਇਹਨਾਂ ਨੇ ਨਾਂ ਲਏ ਆ, ਜਿਹੜੇ ਸੀਮਨ ਦੇ ਨਾਂ ਲਏ ਆ।
ਆਪਾਂ ਇਸ ਵਾਰੀ ਅਰਵੰਤ, ਆਪਣਾ ਇਸ ਵਾਰੀ ਤਿੰਨ ਚਵਾਈਆਂ ਕਰਾਉਣੀਆਂ ਇਹ ਮੱਝਾਂ ਦੀਆਂ।
ਠੀਕ ਹੈ ਵੀਰ ਜੀ।
ਚਲੋ ਕਈ ਵਾਰਾਂ ਕੋ ਹੋ ਜਾਂਦਾ ਕੁਦਰਤ ਨੂੰ ਕਈ ਗੱਲਾਂ, ਚਲੋ ਕੁਦਰਤ ਹੈ ਹੀ ਨਿਰਵੈਰ ਆ, ਸਮੇਂ ਦੀ ਕੋਈ ਹੇਰਫੇਰ ਹੋ ਜਾਂਦੀ ਆ।
ਹਾਂਜੀ ਹਾਂਜੀ।
ਆਪਾਂ ਤਿੰਨ ਚਵਾਈਆਂ ਕਰਾਉਣੀਆਂ ਸੀ ਤਾਂ ਥੋੜਾ ਜਿਹਾ ਕੋਈ ਸਮਾਂ ਨਹੀਂ ਬਣਿਆ, ਤੇ ਪ੍ਰਮਾਤਮਾ ਸੁੱਖ ਰੱਖੇ ਆਪਾਂ, ਹਾਂ, ਮੌਕਾ ਦੇਊਗਾ ਜ਼ਰੂਰ।
ਚਲੋ ਆਪਣੇ ਕੋਲੇ ਬਰੀਡ ਆ ਤਾਂ ਪਰਮਾਤਮਾ ਆਪਾਂ ਨੂੰ ਮੌਕਾ ਜਿਹੜਾ ਜ਼ਰੂਰ ਦੇਊਗਾ।
ਹਾਂ,
ਅੱਛਾ, ਜਿਹੜੇ ਹੁਣ ਆਪਣੇ ਕੋਲੇ ਕਿਹੜਾ ਜਾਨਵਰ ਹੈ ਜਿਹੜਾ ਦੁੱਧ ਤੇ ਆਇਆ ਹੋਇਆ ਤੇ ਕਿੰਨਾ ਦੁੱਧ ਦੇ ਰਿਹਾ ਉਹ? ਕਿਹੜੇ ਸੀਮਨ ਦਾ ਜਾਨਵਰ ਦੁੱਧ ਤੇ ਆਪਣੇ ਮੱਝ ਜੀ?
ਆਪਣੇ ਕੋਲ ਇੱਕ ਤਾਂ ਆਪਣੇ ਕੋਲ ਆਹ ਮੱਝ ਆਪਦੀ ਆ, ਘਰ ਦੀ ਆ, ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਇਹਨੇ ਆਪਾਂ ਨੂੰ ਬਹੁਤ ਰੰਗ ਭਾਗ ਲਾਏ ਆ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਜੀ।
ਇਹਦੀਆਂ ਝੋਟੀਆਂ ਵੀ ਆਪਣੇ ਕੋਲ ਦੁੱਧ ਤੇ ਆਈਆਂ ਨੇ, ਇਹ ਆਪਦੇ ਘਰੋਂ ਸੂਈਆਂ ਤੇ ਦੁੱਧ ਤੇ ਆਈਆਂ ਨੇ।
ਠੀਕ ਹੈ।
ਆਪਾਂ ਲਾਈਵ ਚਵਾਈ ਕਰਾ ਕੇ ਵਿਖਾਵਾਂਗੇ। ਠੀਕ ਹੈ ਜੀ।
ਠੀਕ ਹੈ।
ਤੇ ਘਰ ਦੀਆਂ ਝੋਟੀਆਂ ਜਾਨੀ ਆਪਣੀਆਂ ਆਈਆਂ।
ਠੀਕ ਹੈ।
ਹਾਂ, ਆਪਾਂ ਕੋਈ ਬਾਹਰੋਂ ਖਰੀਦ ਕੇ ਝੋਟੀ ਨਹੀਂ ਦੁੱਧ ਤੇ ਚਵਾਉਣੀ, ਆਪਾਂ ਘਰੋਂ ਤਿਆਰ ਕਰਕੇ। ਆਪਾਂ ਨੂੰ ਸ਼ੌਂਕ ਇਹੀ ਸੀ ਵੀ ਆਪਾਂ ਆਪਦਾ ਘਰ ਦੀ ਮੱਝਾਂ ਤਿਆਰ ਕਰਕੇ।
ਅੱਛਾ ਬੇਅੰਤ ਵੀਰੇ, ਆਪਣਾ ਲਾਸਟ ਸਵਾਲ ਇਹ ਆ, ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ, ਕਿ ਇੱਕ ਤਾਂ ਤੁਸੀਂ ਜਿਹੜੀਆਂ ਆਪਣੀਆਂ ਸੀਮਨਾਂ ਦੇ ਤੁਸੀਂ ਨਾਮ ਲੈ ਰਹੇ ਹੋ, ਤੁਸੀਂ ਅਲੱਗ-ਅਲੱਗ ਸੀਮਨ ਯੂਜ਼ ਕਰ ਰਹੇ ਹੋ, ਕੁਝ ਤੁਹਾਡੇ ਕੋਲ ਘਰ ਦਾ ਬਰੀਡ ਵੀ ਚੱਲ ਰਹੀ ਹੈ ਬਹੁਤ ਸੋਹਣੀ। ਦੋਸਤੋ, ਸਵਾਲ ਬੇਅੰਤ ਨੂੰ ਕਰਦੇ ਕਰਦੇ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਣੀ ਚਾਹੁੰਦਾ ਕਿ ਜਿਹੜਾ ਵੀਰ ਹਣਾ ਕੋਲੇ ਜਿੰਨੀਆਂ ਮੱਝਾਂ ਔਰ ਜਿੰਨੀਆਂ ਝੋਟੀਆਂ, ਇਹਨਾਂ ਦੀ ਆਪਾਂ ਪਾਰਟ ਵਾਈਜ਼ ਵੀਡੀਓ ਬਣਾਵਾਂਗੇ, ਤੁਹਾਨੂੰ ਅਲੱਗ-ਅਲੱਗ ਇਹਨਾਂ ਦਾ ਦਿਖਾਵਾਂਗੇ, ਇਹਨਾਂ ਦਾ ਘਰ ਦਾ ਬਰੀਡ ਵੀ ਦਿਖਾਵਾਂਗੇ। ਇਹਨਾਂ ਦਾ ਘਰ ਦਾ ਬਰੀਡ ਵੀ ਪੀੜ੍ਹੀ ਦਰ ਪੀੜ੍ਹੀ ਬਹੁਤ ਚੰਗਾ ਚੱਲਿਆ ਆ ਰਿਹਾ ਔਰ ਨਾਲ ਨਾਲ ਤੁਹਾਨੂੰ ਅਸੀਂ ਜਿਹੜਾ ਇਹਨਾਂ ਨੇ ਸੀਮਨ ਤੋਂ ਤਿਆਰ ਕਰਾਏ ਆ ਬੱਚੇ ਔਰ ਬੱਚੇ ਕਿਹੋ ਜਿਹੇ ਆਏ ਆ, ਕਿਹੜੇ ਸੀਮਨ ਦੇ, ਕਿਉਂਕਿ ਸੀਮਨ ਦੀ ਚੂਜ਼ ਕਰਨੀ ਤੁਹਾਨੂੰ ਸੌਖੀ ਹੋ ਜੇ, ਉਹ ਵੀ ਬੇਅੰਤ ਹੋਣਾ ਨੂੰ ਕਾਫੀ ਲੰਮਾ ਤਜਰਬਾ, ਸੀਮਨ ਨੂੰ ਸਿਲੈਕਟ ਕਰਦੇ ਆ ਵਧੀਆ ਤਰੀਕੇ ਨਾਲ। ਕੋਈ ਲਾਈ ਲੱਗ ਨਹੀਂ, ਕਿਸੇ ਨੇ ਕਹਿਤਾ ਫੇਰ ਆ, ਪਹਿਲਾਂ ਆਪ ਉਹਦੀ ਸਰਚ ਕਰਦੇ ਆ, ਆਪ ਦੇਖਦੇ ਆ, ਰਾਬਤਾ ਕਰਦੇ ਆ ਲੋਕਾਂ ਨਾਲ। ਸੋ ਉਹ ਵੀਡੀਓ ਤੁਹਾਨੂੰ ਅਲੱਗ ਇਹਨਾਂ ਦੇ ਭਾਗ ਆਉਣਗੇ, ਤੁਸੀਂ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ, ਹੌਸਲਾ ਅਫਜ਼ਾਈ ਕਰਦੇ ਰਹੋ ਔਰ ਸਬਸਕ੍ਰਾਈਬ ਜਿਹੜਾ ਚੈਨਲ ਨੂੰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਅੱਛਾ ਬੇਅੰਤ, ਮੈਂ ਇਹ ਗੱਲ ਪੁੱਛਦਾ ਵੀਰ ਵੀ ਇੱਕ ਤਾਂ ਤੁਸੀਂ ਦੁੱਧ ਬਾਰੇ ਦੱਸੋ ਵੀ ਆਪਣੇ ਘਰ ਦੇ ਬਰੀਡ ਤੋਂ ਜਾਂ ਤੁਸੀਂ ਜਿਹੜੇ ਪਾਸੇ ਸੀਮਨ ਲਾਏ ਉਹਨਾਂ ਦੇ ਬੱਚਿਆਂ ਤੋਂ ਦੁੱਧ ਕਿੰਨਾ ਕੁ ਚੋਲਿਆ। ਦੂਜੀ ਗੱਲ ਨਾਲ ਹੀ ਸਵਾਲ ਮੇਰਾ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਕਿ ਭਵਿੱਖ ਹੈ ਪਸ਼ੂ ਪਾਲਣ ਦਾ?
ਹਰਵੰਤ, ਇਦਾਂ ਗੱਲ ਆ ਵੀ ਬਲੀਡ ਤਾਂ ਆਪਾਂ ਘਰੇ ਤਿਆਰ ਕੀਤੀ ਆ, ਸੀਮਨ ਆਪਾਂ ਬਹੁਤ ਚੰਗਾ ਚੰਗਾ ਸਿਲੈਕਟ ਕਰਕੇ ਲਿਆ, ਭਾਵੇਂ ਆਪਾਂ ਨੂੰ ਦੋ ਹੀਟਾਂ ਮਿਸ ਕਰਾਉਣੀਆਂ ਪੈ ਜਾਣ, ਤਿੰਨ ਕਰਾਉਣੀਆਂ ਪੈ ਜਾਣ, ਚਾਰ ਕਰਾਉਣੀਆਂ ਪੈ ਜਾਣ, ਆਪਾਂ ਨੂੰ ਕੋਈ ਦਿੱਕਤ ਨਹੀਂ।
ਠੀਕ ਹੈ ਬਾਈ। ਠੀਕ ਹੈ ਬਾਈ।
ਠੀਕ ਆ ਜੀ। ਆਪਾਂ ਬਲੀਡ ਚੰਗੀ ਤੇ ਆਪਣਾ ਜ਼ੋਰ ਲੱਗਣ ਡਿਆ ਵੀ ਆਪਾਂ ਬਲੀਡ ਤੇ ਕੰਮ ਕਰਨਾ, ਵੀ ਆਪਾਂ ਨੂੰ ਨਹੀਂ ਸ਼ੌਂਕ ਵੀ ਪਸ਼ੂ ਸੂ ਪਿਆ ਦਵਾ ਦਵ ਦੁੱਧ ਚੋ ਲਈਏ।
ਠੀਕ ਹੈ ਜੀ।
ਆਪਾਂ ਨੂੰ ਸਮਾਂ ਲੱਗਦਾ, ਲੇਟ ਸੂਪੇ ਮੱਝ 2 ਮਹੀਨੇ 4 ਮਹੀਨੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਜੀ, ਆਪਣੇ ਕੋਲ ਜਿਹੜਾ ਬੱਚਾ ਪੈਦਾ ਹੋਣਾ ਉਹ ਚੰਗਾ ਹੋਵੇ, ਕਿਉਂਕਿ ਆਪਾਂ ਉਹਨੂੰ ਸਾਂਭਣਾ ਅੱਗੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਮੁਨਾਫਾ ਦੇਵੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂ, ਤੇ ਦੁੱਧ ਆਪਾਂ ਚੰਗਾ ਚਵਾਵਾਂਗੇ।
ਅੱਛਾ, ਠੀਕ ਹੈ, ਵੀ ਆਪਾਂ ਵਧੀਆ ਦੁੱਧ ਚੁਆਇਆ ਵੀ ਜੇ ਤੁਹਾਡੇ ਕਹਿਣ ਦਾ ਮਤਲਬ ਜੇ ਦੱਸਣਾ, ਹਾਂ, ਤੁਸੀਂ ਪਹਿਲਾਂ ਵੀ ਆਫ ਰਿਕਾਰਡ ਇਹ ਗੱਲ ਕਹੀ ਸੀ ਵੀ ਯਕੀਨ ਨਹੀਂ ਕਰਨਾ ਕਿਸੇ ਨੇ, ਵੀ ਆਪਾਂ ਲਾਈਵ ਮਿਲਕਿੰਗ ਕਰਾ ਕੇ ਦਿਖਾਵਾਂਗੇ।
ਹਾਂ, ਚੰਗਾ ਵਧੀਆ ਦੁੱਧ ਚਵਾਵਾਂਗੇ। ਹਾਂ, ਮੈਂ ਬੋਲ ਕੇ ਨਹੀਂ ਦੱਸਣਾ, ਚਵਾ ਕੇ ਆਪਾਂ ਕੰਡਾ ਲਾ ਕੇ ਵਿਖਾਵਾਂ। ਹਾਂ, ਯਕੀਨ ਨਹੀਂ ਕਰਨਾ,
ਠੀਕ ਹੈ, ਕਿਉਂਕਿ ਬਾਅਦ ਦੇ ਵਿੱਚ ਕਈ ਬੰਦੇ ਕਹਿੰਦੇ ਨਹੀਂ ਜੀ ਮੱਝ ਇੰਨਾ ਦੁੱਧ ਨਹੀਂ ਦੇ ਸਕਦੀ।
ਲਾਈਵ ਕਰਾ ਕੇ ਆਪਾਂ ਨਹੀਂ ਦਿੰਦੀ।
ਹਾਂ, ਚਲੋ ਵੀ ਦੁੱਧ ਆਪਣੇ ਕੋਲੇ।
ਹਾਂ ਹਾਂ, ਦੁੱਧ ਆਪਣੇ ਕੋਲ ਬਹੁਤ ਚੰਗਾ ਹੈਗਾ।
ਔਰ ਕੀ ਤੁਸੀਂ ਸਮਝਦੇ ਹੋ ਕਿ ਪਸ਼ੂ ਪਾਲਣ ਦਾ ਧੰਦਾ ਜਾਂ ਮੱਝਾਂ ਦਾ ਧੰਦਾ ਜਿਹੜਾ ਗਾਵਾਂ ਨੂੰ ਛੱਡ ਕੇ, ਇਹਦਾ ਭਵਿੱਖ ਬਹੁਤ ਵਧੀਆ ਜਾਂ ਅੱਗੇ ਦਾ, ਤੁਸੀਂ ਕੀ ਸੋਚਦੇ ਹੋ?
ਹਾਂ, ਮੇਰੇ ਹਿਸਾਬ ਨਾਲ ਤੇ ਬਹੁਤ ਜ਼ਿਆਦਾ ਵਧੀਆ ਜੀ। ਇਹ ਵੇਖੋ ਤੁਹਾਡੇ ਕੋਲ ਚੀਜ਼ ਕਿੰਨੀ ਕੁ ਕੀਮਤੀ ਆ।
ਠੀਕ ਹੈ ਜੀ।
ਭਵਿੱਖ ਤੇ ਇੰਨਾ ਜ਼ਿਆਦਾ ਵਧੀਆ ਮੇਰੇ ਹਿਸਾਬ ਨਾਲ, ਜਿੱਥੇ ਤੱਕ ਮੇਰਾ ਸਰਕਲ ਆ, ਵੀ ਤੁਸੀਂ ਮੇਰੀ ਤਾਂ ਸੋਚ ਤੋਂ ਪਰੇ ਆ।
ਤੁਸੀਂ ਇਹ ਸਮਝਦੇ ਹੋ ਕਿ ਬੀਜ ਦੀ ਚੰਗੀ ਚੋਣ ਆ ਜਿਹੜੀ ਆਪਾਂ ਨੂੰ ਅੱਗੇ ਆਪਣਾ ਭਵਿੱਖ ਬਣਾਊਗੀ, ਜਾਂ ਕਈ ਪਸ਼ੂ ਪਾਲਕ ਇਸ ਗੱਲੋਂ ਨਿਰਾਸ਼ ਹੋ ਜਾਂਦੇ ਵੀ ਸਾਡੇ ਕੋਲ ਤਾਂ ਮੱਝ ਚੰਗੀ ਨਹੀਂ, ਪਰ ਕੀ ਉਹ ਚੰਗਾ ਸੀਮਨ ਲਵਾ ਕੇ ਚੰਗਾ ਬਰੀਡ ਤਿਆਰ ਹੋ ਜੂਗਾ? ਇਹ ਪੋਜ਼ਿਟਿਵਿਟੀ ਆਪਣੀ ਹੈਗੀ ਹੈ।
ਆ ਹਰਵੰਤ, ਇਦਾਂ ਗੱਲ ਆ ਵੀ ਆਪਾਂ ਪੀੜ੍ਹੀਆਂ 'ਚ ਵੀ ਆਪਾਂ ਕਿਸੇ ਦੇ ਬੱਚੇ ਦੀ ਸਿਲੈਕਟ ਕਰਨੀ ਜਾਂ ਪਹਿਲਾਂ ਖਾਨਦਾਨ ਵੇਖਦੇ ਸੀ ਵੀ ਖਾਨਦਾਨ ਕਿਹੋ ਜਿਹਾ।
ਠੀਕ ਹੈ ਜੀ।
ਬਸ ਇਹ ਵੀ ਉਹੀ ਚੀਜ਼ ਆ, ਖਾਨਦਾਨ ਸਿਲੈਕਟ ਕਰਨਾ, ਖਾਨਦਾਨ ਕਿੰਨਾ ਚੰਗਾ। ਜੇ ਤੁਸੀਂ ਕੋਈ ਝੋਟਾ ਵੀ ਸਿਲੈਕਟ ਕਰਨਾ, ਘੱਟੋ ਘੱਟ ਉਹਦੀਆਂ 2 ਪੀੜ੍ਹੀਆਂ ਪਿੱਛੇ ਵੇਖੋ ਵੀ ਇਹਦੀ ਮਾਂ ਦਾਦੀ ਦਾ ਰਿਕਾਰਡ ਕੀ ਆ, ਇਹਦੀ ਬਾਪ ਵਾਲੇ ਬੰਨੇ ਰਿਕਾਰਡ ਕੀ ਆ, ਤੇ ਉਹ ਸੀਮਨ ਲਵਾਓ।
ਸੀਮਨ ਦੀ ਗੱਲ ਤਾਂ ਚਲੋ ਹੋ ਗਈ, ਜਿਹੜਾ ਮੇਰਾ ਸਵਾਲ ਇਹ ਹੈ ਕਿ ਮੰਨ ਲਓ ਆਪਣੇ ਇੱਕ ਆਮ ਫਾਰਮਰ ਆ ਜਿਹੜਾ, ਉਹਦੇ ਘਰੇ ਇੱਕ ਆਮ ਸਧਾਰਨ ਮੱਝ ਹੁੰਦੀ ਹੈ, ਕਈ ਵਾਰ ਇਹ ਸੋਚਦਾ ਯਾਰ ਇਹ ਤਾਂ ਸਾਡੀ ਆਮ ਮੱਝ ਹੈ, ਇਹਦੇ ਅਸੀਂ ਚੰਗਾ ਟੀਕਾ ਲਵਾ ਕੇ ਕੀ ਕਰਨਾ।
ਹੂੰ ਹੂੰ
ਪਰ ਮੇਰਾ ਇੱਕ ਜਿਹੜਾ ਵੀਡੀਓ ਦੇ ਵਿੱਚ ਮੇਰਾ ਇੱਕ ਗੱਲ ਕਰਨ ਦਾ ਇੱਕ ਹੈਗਾ ਵੀ ਜੇ ਅਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਕੋਲ ਮਾੜੀ ਮੱਝ, ਜੇ ਅਸੀਂ ਚੰਗਾ ਬੀਜ ਉਹਦੇ ਲਵਾਵਾਂਗੇ ਤਾਂ ਸਾਡੇ ਕੋਲੇ ਫੇਰ ਹੀ ਅੱਗੇ ਜਾ ਕੇ ਬਰੀਡ ਨੇ ਤੁਰਨਾ।
ਹਾਂ, ਇਹ ਗੱਲ ਹੈ।
ਤਾਂ ਸਾਡੇ ਫਾਰਮਰਾਂ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਜੇ ਕਿਸੇ ਕੋਲੇ ਨਾਰਮਲ ਜਾਨਵਰ ਹੀ ਹੈ ਤਾਂ ਚੰਗਾ ਬੀਜ ਦੀ ਚੋਣ ਕਰਕੇ ਚੰਗਾ ਸੀਮਨ ਲਵਾ ਕੇ ਉਹ ਵੀ ਬਰੀਡ ਤਿਆਰ ਕਰ ਸਕਦਾ।
ਉਹ ਵੀ ਮੈਂ ਆਪਦੇ ਵੀਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਬਾਈਪਾਸ ਭੱਜਣ ਦੀ ਕੋਸ਼ਿਸ਼ ਨਾ ਕਰੋ, ਵੀ ਦਵਾ ਦਾ ਜਲਦੀ ਨਹੀਂ।
ਠੀਕ ਹੈ ਜੀ। ਜਲਦੀ ਜਲਦੀ ਨਾ ਕਰੋ,
ਹਾਂ, ਸਟੈਪ ਬਾਈ ਸਟੈਪ ਆਓਗੇ ਤੇ ਵਧੀਆ ਰਿਜ਼ਲਟ ਮਿਲਣਗੇ। ਇੱਕ ਤਾਂ ਤੁਹਾਡਾ ਪੈਸਾ ਨਹੀਂ ਵੇਸਟ ਜਾਊਗਾ, ਇੱਕ ਤੁਹਾਡੇ ਕੋਲ ਆਮਦਨ ਵਧੀਆ ਤਰੀਕੇ ਨਾਲ ਆਊਗੀ। ਜੇ ਤੁਸੀਂ ਬਾਈਪਾਸ ਭੱਜਣ ਦੀ ਕੋਸ਼ਿਸ਼ ਕਰੋਗੇ, ਹੋ ਸਕਦਾ ਕਿਤੇ ਨਾ ਕਿਤੇ ਤੁਹਾਨੂੰ ਝਟਕਾ ਲੱਗ ਜੇ, ਤੁਹਾਡਾ ਪੈਸਾ ਵੇਸਟ ਹੋ ਜੇ। ਜਿਹੜਾ ਤੁਸੀਂ ਅੰਦਰੋਂ ਮਨੋਬਲ ਲੈ ਕੇ ਚੱਲੇ ਹੋ, ਤੁਸੀਂ ਉਹ 'ਤੇ ਵੀ ਨਾ ਪਹੁੰਚ ਸਕੋ, ਤੁਸੀਂ ਨਿਰਾਸ਼ ਹੋ ਜਾਓ ਤਾਂ ਤੁਸੀਂ ਇਹ ਧੰਦਾ ਛੱਡ ਜਾਓ। ਥੋੜ੍ਹਾ ਜਿਹਾ ਆਰਾਮਦਾਰੀ ਨਾਲ ਚੱਲਣਾ, ਟਾਈਮ ਲੱਗੇਗਾ। ਮੈਨੂੰ ਹੁਣ 10 ਸਾਲ ਹੋ ਗਏ ਆ ਘੱਟੋ ਘੱਟ ਇਸ ਚੀਜ਼ 'ਚ ਪਏ ਨੂੰ, ਤੇ ਆਉਣ ਵਾਲੇ ਸਮੇਂ 'ਚ 1-2 ਸਾਲਾਂ 'ਚ ਆਪਾਂ ਬਹੁਤ ਜ਼ਿਆਦਾ ਚੰਗਾ ਕਰਕੇ ਵਿਖਾਉਣਾ।
ਟਾਈਮ ਲੱਗਦਾ। ਠੀਕ ਹੈ, ਠੀਕ ਹੈ ਜੀ। ਚਲੋ ਆਜੋ, ਗੱਲਾਂ ਕਰਦੇ ਮਾਰਦੇ ਇੱਕ ਆਪਾਂ ਗੇੜਾ ਲਾਉਣੇ।
ਹਾਂ, ਤੁਹਾਨੂੰ ਦਿਖਾਉਣੇ ਆਪਾਂ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਆਪਣੀ ਜਿਹੜੀ ਆਪਾਂ ਨੂੰ ਪੋਜ਼ਿਟਿਵ ਰਹਿਣਾ ਚਾਹੀਦਾ ਪਸ਼ੂ ਪਾਲਣ ਦੇ ਅੰਦਰ।
ਇੱਕ ਤਾਂ ਬੱਚਾ ਵੇਖੋ, ਇੱਥੋਂ ਜੇ ਚੰਗਾ ਆਪਾਂ ਬੀਜ ਰੱਖਦੇ ਆ ਤੇ ਇਦਾਂ ਦੇ ਬੱਚੇ ਤੁਹਾਡੇ ਘਰੇ ਪੈਦਾ ਹੋਣਗੇ।
ਠੀਕ ਹੈ ਜੀ।
ਠੀਕ ਹੈ ਨਾ ਜੀ? ਆ ਵੇਖੋ, ਇਹ ਆਹ ਚੀਜ਼ਾਂ ਇਹ ਪੈਦਾ ਹੋਣਗੀਆਂ।
ਠੀਕ ਹੈ ਵੀਰੇ।
ਤੇ ਆਹ ਇਦਾਂ ਦੀਆਂ ਆਪਣੇ ਕੋਲ ਮਾਲਕ ਨੇ ਦਾਤਾਂ ਦਿੱਤੀਆਂ ਆਪਾਂ ਨੂੰ।
ਠੀਕ ਹੈ।
ਆ ਲਿਆਇਓ ਇੱਧਰ।
ਕੱਲਾ ਦੁੱਧ ਨਹੀਂ, ਸੀਲ ਠੰਡੀਆਂ ਵੇਖੋ ਮੱਝਾਂ।
ਠੀਕ ਹੈ।
ਹਾਂ, ਵੇਖੋ ਜਿਵੇਂ ਅਮਰੀਕਨ ਗਾਵਾਂ ਹੁੰਦੀਆਂ।
ਬਹੁਤ ਮਾਲਕ ਦੀ ਕਿਰਪਾ ਔਰ ਮਹਾਰਾਜ ਐਵੇਂ ਹੀ ਰੱਖੇ।
ਹਾਂ।
ਇੱਕ ਆਪਾਂ ਸਰਸਰੀ ਜਿਹੜੀ ਨਿਗਾਹ ਆਪਣੇ ਫਾਰਮ ਤੇ ਹੋਰ ਮਰਾਉਣੇ ਆ, ਫਿਰ ਉਸ ਤੋਂ ਬਾਅਦ ਜਿਹੜੀ ਵੀਡੀਓ ਜ਼ਿਆਦਾ ਆਪਾਂ ਜਿਹੜੀ ਕਲੋਜ਼ ਕਰਾਂਗੇ। ਸੋ ਇਹ ਬੇਅੰਤ ਵੀਰ ਹਣੀ ਸੀ, ਇਹਨਾਂ ਨੇ ਕਿਹਾ ਵੀ ਪੋਜ਼ਿਟਿਵ ਰਹਿ ਕੇ ਜਿਹੜਾ ਕੰਮ ਕਰੀਏ।
ਆ ਆਪਣੇ ਕੋਲ ਝੋਟੀ ਆ, ਬਹੁਤ ਚੰਗਾ ਦੁੱਧ ਦਿੰਦੀ ਆ।
ਠੀਕ ਹੈ।
ਦੁੱਧ ਦੇ ਦੇ ਕੇ ਲਿੱਸੀ ਹੋਈ ਪਈ ਆ, ਇਹ ਹੁਣ ਘੱਟੋ ਘੱਟ 5 ਕੁ ਮਹੀਨਿਆਂ ਦੇ ਕਰੀਬ ਗੱਭਣ ਆ।
ਠੀਕ ਹੈ।
ਤੇ ਦੁੱਧ ਵੀ ਚੰਗਾ ਦੇ ਰਹੀ ਆ।
ਠੀਕ ਹੈ।
ਆਪਾਂ ਇਹਦੀ ਵੀ ਗਾਂ ਨੂੰ ਚਵਾਈ ਕਰਾਵਾਂਗੇ, ਹੁਣ ਥੋੜੀ ਲਿੱਸੀ ਹੋਈ ਆ ਤਾਂ ਕਰਕੇ ਲੱਗਦਾ ਦੁੱਧ ਦੇਣ ਵਾਲੀ ਆ।
ਠੀਕ ਹੈ।
ਆ ਵੀ ਆਪਣੇ ਕੋਲ ਝੋਟੀ ਸੂਣ ਵਾਲੀ ਆ।
ਠੀਕ ਹੈ ਜੀ। ਚਲੋ ਇਹਨਾਂ ਦੇ ਸਾਰੇ ਪਸ਼ੂਆਂ ਤੇ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਕਿਹੜੀ ਝੋਟੀ ਕਿਹੜੇ ਦੀ ਆ, ਔਰ ਤੁਹਾਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਾਵਾਂਗੇ। ਇੱਕ ਵਾਰ ਜਾਂਦੇ ਜਾਂਦੇ ਇੱਕ ਵਾਰ ਫਿਰ ਸਾਰੇ ਪਸ਼ੂਆਂ ਦੇ ਤੁਸੀਂ ਲੰਮੀ ਤਰੀਕੇ ਨਾਲ ਝਾਤ ਮਾਰ ਲਓ ਔਰ ਸੱਚੇ ਪਾਤਸ਼ਾਹ ਮਹਾਰਾਜ ਹਰ ਇੱਕ ਫਾਰਮਰ ਨੂੰ, ਹਰ ਪਸ਼ੂ ਪਾਲਣ ਨੂੰ ਤਰੱਕੀਆਂ ਬਖਸ਼ੇ।
ਇਸ ਝੋਟੀ ਨੂੰ ਮਾਲਕ ਤੰਦਰੁਸਤੀਆਂ ਬਖਸ਼ੇ, ਠੀਕ ਹੈ ਨਾ?
ਇਹ ਕਿਹੜੇ ਸੀਮਨ ਤੋਂ ਹੈ ਜੀ ਇਹ?
ਇਹ TC 575 ਦੀ ਝੋਟੀ ਹੈ।
TC 575।
ਤੇ ਮਾਲਕ ਪ੍ਰਮਾਤਮਾ ਇਹਨੂੰ ਉਮਰਾਂ ਬਖਸ਼ੇ, ਜਿੱਦਣ ਸੂਈ ਇਹ ਵੀ ਇੱਕ ਨਵਾਂ ਰਿਕਾਰਡ ਪੈਦਾ ਕਰੇਗੀ।
ਚਲੋ।
ਹਾਂ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਗੱਲਬਾਤ ਕਰਨ ਦੇ ਲਈ। ਕਿਸਾਨ ਵੀਰੋ, ਵੀਡੀਓ ਦੇਖ ਕੇ ਪਸ਼ੂ ਪਾਲਕੋ ਜਰੂਰ ਕਮੈਂਟ ਕਰਿਓ ਔਰ ਦੱਸਿਓ ਵੀਡੀਓ ਸਾਡੀ ਕਿਵੇਂ ਲੱਗੀ। ਔਰ ਅਗਲੀ ਵੀਡੀਓ ਦੇ ਵਿੱਚ ਅਸੀਂ ਡਿਟੇਲ ਦੇ ਨਾਲ ਜਦੋਂ ਬੇਅੰਤ ਵੀਰ ਹਣਾਂ ਕੋਲੇ ਟਾਈਮ ਹੋਇਆ, ਮੌਕਾ ਮਿਲਿਆ, ਤੁਹਾਨੂੰ ਸਾਰੇ ਪਸ਼ੂਆਂ ਨਾਲ ਇੰਟਰੋਡਿਊਸ ਕਰਾਵਾਂਗੇ, ਕਿਹੜੀ ਕਿਹੜੇ ਜਾਨਵਰ ਦੀ ਹੈ, ਕਿਹਦਾ ਕਿਹਦਾ ਬਾਡੀ ਸਟਰਕਚਰ ਹੈ। ਤੁਹਾਨੂੰ ਇਹ ਦੇਖ ਕੇ ਸੀਮਨ ਦੀ ਚੋਣ ਕਰਨੀ ਸੌਖੀ ਲੱਗੂਗੀ ਔਰ ਤੁਹਾਨੂੰ ਪਤਾ ਲੱਗੂਗਾ ਵੀ ਚੰਗਾ ਸੀਮਨ ਲਵਾਉਣ ਦੇ ਕੀ ਫਾਇਦੇ ਆ। ਔਰ ਬੀਜ ਦੀ ਵਧੀਆ ਚੋਣ, ਕਈ ਵਾਰੀ ਖਰਚੇ ਤੋਂ ਅਸੀਂ ਕਹਿ ਦਿੰਦੇ ਆ ਥੋੜਾ ਖਰਚਾ ਕਰਕੇ ਆਪਾਂ ਕਰ ਲਈਏ। ਸੋ ਵਧੀਆ ਬੀਜ ਦੀ ਚੋਣ ਕਰਾਂਗੇ, ਵਧੀਆ ਸੀਮਨ ਲਵਾਵਾਂਗੇ, ਸਾਡੇ ਰਿਜ਼ਲਟ ਚੰਗੇ
ਇਹ ਆਪਣੇ ਰੂਟੀਨ 'ਚ ਜਿਵੇਂ ਪਸ਼ੂ ਖੜੇ ਉਦਾਂ ਹੀ ਆਪਾਂ ਵੀਡੀਓ ਬਣਾਈ, ਕੋਈ ਸਾਹਮਣੇ ਉਦਾਂ ਹੀ ਤੁਸੀਂ ਮੈਂ ਵੀ ਖੇਤੋਂ ਆਇਆ ਹੁਣੇ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ, ਇਹੋ ਜੀ ਕੋਈ ਲਿਪਾ ਪੋਚੀ ਨਹੀਂ ਕੀਤੀ, ਕੋਈ ਇਹਨਾਂ ਤੇ ਤੇਲ ਨਹੀਂ ਮਲਿਆ, ਕੋਈ ਇਹਨਾਂ ਦੇ ਸਿੰਗ ਨਹੀਂ ਚੋਪੜੇ।
ਰੂਟੀਨ 'ਚ ਜਿਵੇਂ
ਜਿਵੇਂ ਨਾਰਮਲ ਖੜੇ ਆ ਉਵੇਂ ਐਵੇਂ ਹੀ ਹੋਣਾ ਚਾਹੀਦਾ, ਜੈਨੂਅਨ ਹੀ ਹੋਣਾ ਚਾਹੀਦਾ।
ਹਾਂ, ਤੇ ਜੈਨੂਅਨ ਹੀ ਵਿਖਾਉਣਾ ਚਾਹੀਦਾ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਹਾਂ। ਧੰਨਵਾਦ ਜੀ ਸਾਰੇ ਵੇਖਣ ਵਾਲਿਆਂ ਦਾ ਵੀ, ਤੁਹਾਡਾ ਵੀ ਧੰਨਵਾਦ।
ਸ਼ੁਕਰੀਆ ਜੀ। ਠੀਕ ਹੈ ਜੀ।